ਬੀਤੇ ਦਿਨੀ ਕਾਲੀ ਥਾਰ ਸਵਾਰ ਆਪਣੀ ਹੀ ਮਹਿਲਾ ਪੁਲਿਸ ਕਾਂਸਟੇਬਲ ਨੂੰ ਪੁਲਿਸ ਦੇ ਵੱਲੋਂ ਨਸ਼ੇ ਦੇ ਨਾਲ ਫੜਨ ਤੋਂ ਬਾਅਦ ਕਿਤੇ ਨਾ ਕਿਤੇ ਹੁਣ ਕਾਲੀ ਥਾਰ ਸਵਾਰ ਅਤੇ ਵੱਡੀਆਂ ਗੱਡੀਆਂ ਦੇ ਜੋ ਕਾਲੇ ਸ਼ੀਸ਼ੇ ਹੁੰਦੇ ਨੇ, ਜੋ ਸੜਕ ਦੇ ਉੱਤੇ ਚੱਲ ਰਹੀਆਂ ਨੇ, ਹੁਣ ਉਹਨਾਂ ਦੇ ਉੱਤੇ ਵੀ ਸ਼ਿਕੰਜਾ ਕੱਸਿਆ ਜਾ ਰਿਹਾ, ਹੁਣ ਉਹਨਾਂ ਦੀ ਵੀ ਸ਼ਾਮਤ ਆਉਣ ਵਾਲੀ ਹੈ। ਪਹਿਲਾਂ ਤਾਂ ਅਕਸਰ ਦੇਖਣ ਨੂੰ ਮਿਲਦਾ ਸੀ ਕਿ ਪੁਲਿਸ ਦੇ ਵੱਲੋਂ ਛੋਟੀਆਂ ਕਾਰਾਂ ਅਤੇ ਮੋਟਰਸਾਈਕਲ ਸਵਾਰ ਨੂੰ ਜ਼ਿਆਦਾਤਰ ਜਿਹੜਾ ਆ ਉਹ ਰੋਕ ਕੇ ਉਹਨਾਂ ਦੀ ਚੈਕਿੰਗ ਕੀਤੀ ਜਾਂਦੀ ਸੀ, ਪਰ ਹੁਣ ਪੁਲਿਸ ਦੇ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਦੇ ਤਹਿਤ ਕਾਫੀ ਸਖਤੀ ਕੀਤੀ ਗਈ ਹੈ, ਜੋ ਕਿ ਨਜ਼ਰ ਵੀ ਆ ਰਹੀ ਹੈ। ਤੇ ਕੱਲ ਦੇਰ ਸ਼ਾਮ ਤੋਂ ਹੀ ਫਿਰੋਜ਼ਪੁਰ ਦੇ ਐਸਐਸਪੀ ਭੁਪਿੰਦਰ ਸਿੰਘ ਨੇ ਆਪਣੇ ਨਾਲ ਵੱਡੇ ਪੁਲਿਸ ਅਧਿਕਾਰੀ ਲਿੱਤੇ ਅਤੇ ਫਿਰੋਜ਼ਪੁਰ ਸ਼ਹਿਰ ਦੇ ਇਲਾਕਿਆਂ ਦੇ ਵਿੱਚ ਪੈਦਲ ਸਰਚ ਕੀਤਾ ਤੇ ਬਾਜ਼ਾਰਾਂ, ਸੜਕਾਂ ਤੇ ਸੁੰਨਮਸਾਨ ਇਲਾਕਿਆਂ ਦੇ ਵਿੱਚ ਖੜੀਆਂ ਵੱਡੀਆਂ ਗੱਡੀਆਂ, ਲਗਜ਼ਰੀ ਗੱਡੀਆਂ ਦੀ ਰੋਕ ਕੇ ਚੈਕਿੰਗ ਕੀਤੀ ਹੈ। ਕਈ ਗੱਡੀਆਂ ਨੂੰ ਬਾਉਂਡ ਤੱਕ ਵੀ ਕੀਤਾ ਗਿਆ ਹੈ। ਜਿਨ੍ਹਾਂ ਗੱਡੀਆਂ ਦੇ ਸ਼ੀਸ਼ੇ ਕਾਲੇ ਸਨ, ਉਹਨਾਂ ਨੂੰ ਬਾਉਂਡ ਕਰ ਦਿੱਤਾ ਗਿਆ ਤੇ ਵੱਡੇ ਚਲਾਨ ਕੱਟੇ ਗਏ ਨੇ। ਪਰ ਸਭ ਤੋਂ ਜ਼ਿਆਦਾ ਥਾਰਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਥਾਰਾਂ ਨੂੰ ਰੋਕ ਕੇ ਉਹਨਾਂ ਦੀ ਤਸੱਲੀ ਦੇ ਨਾਲ ਚੈਕਿੰਗ ਕੀਤੀ ਗਈ। ਕਈ ਥਾਰ ਗੱਡੀਆਂ ਦੇ ਜਿਨ੍ਹਾਂ ਦੇ ਸ਼ੀਸ਼ੇ ਕਾਲੇ ਸੀ, ਕਾਲੀਆਂ ਫਿਲਮਾਂ ਲੱਗੀਆਂ ਹੋਈਆਂ ਸੀ ਜਾਂ ਫਿਰ ਕਾਲੀਆਂ ਜਾਲੀਆਂ ਲੱਗੀਆਂ ਹੋਈਆਂ ਸੀ, ਉਹਨਾਂ ਨੂੰ ਮੌਕੇ ਤੇ ਉਤਰਵਾਇਆ ਗਿਆ, ਉਹਨਾਂ ਦੇ ਚਲਾਨ ਵੀ ਕੱਟੇ ਗਏ। ਇਸੇ ਕੜੀ ਦੇ ਤਹਿਤ ਫਿਰੋਜ਼ਪੁਰ ਪੁਲਿਸ ਨੇ ਵੱਡੀਆਂ ਲਗਜ਼ਰੀ ਗੱਡੀਆਂ ਨੂੰ ਰੋਕਿਆ ਅਤੇ ਜਿਨ੍ਹਾਂ ਗੱਡੀਆਂ ਦੇ ਵਿੱਚ ਵੱਡੇ ਵੱਡੇ ਘਰਾਣਿਆਂ ਦੇ ਸ਼ਹਿਜ਼ਾਦੇ ਸੜਕਾਂ ਤੇ ਗੇੜੀਆਂ ਲਾ ਰਹੇ ਸੀ, ਉਹਨਾਂ ਦੇ ਉੱਤੇ ਸ਼ਿਕੰਜਾ ਜਿਹੜਾ ਪੁਲਿਸ ਦੇ ਵੱਲੋਂ ਕੱਟਿਆ ਗਿਆ ਏ। ਵੱਡੇ ਜੁਰਮਾਨੇ ਜਿਹੜੇ ਨੇ ਹੁਣ ਉਹਨਾਂ ਨੂੰ ਭੁਗਤਣੇ ਪੈਣਗੇ। ਇਸ ਮੁਹਿੰਮ ਦੇ ਤਹਿਤ ਫਿਰੋਜ਼ਪੁਰ ਥਾਣਾ ਕੁਲਗੜ੍ਹੀ ਦੀ ਪੁਲਿਸ ਨੇ ਚਾਰ ਨਸ਼ਾ ਤਸਕਰਾਂ ਨੂੰ ਵੀ 1 ਕਿਲੋ ਤੋਂ ਜ਼ਿਆਦਾ ਹੈਰੋਇਨ ਅਤੇ ਇੱਕ ਪਿਸਟਲ ਦੇ ਸਮੇਤ ਜਿਹੜਾ ਆ ਗ੍ਰਿਫਤਾਰ ਕਰਨ ਦੇ ਵਿੱਚ ਵੀ ਸਫਲਤਾ ਪ੍ਰਾਪਤ ਕੀਤੀ ਹੈ। ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਨੇ ਦੱਸਿਆ ਕਿ ਇਸ ਤਰ੍ਹਾਂ ਦੀ ਚੈਕਿੰਗ ਇੱਕ ਮੈਸੇਜ ਦੇਣ ਵਾਸਤੇ ਆ, ਇੱਕ ਚੇਤਾਵਨੀ ਦੇਣ ਵਾਸਤੇ ਕਿ ਕਾਨੂੰਨ ਨੂੰ ਤੋੜਨ ਵਾਲਾ ਕੋਈ ਵੀ ਹੋਵੇ, ਕਿਸੇ ਨੂੰ ਵੀ ਬਖਸ਼ਿਆ ਜਿਹੜਾ ਨਹੀਂ ਜਾਵੇਗਾ। ਤੇ ਆਮ ਲੋਕਾਂ ਨੂੰ ਇਹ ਮੈਸੇਜ ਜਿਹੜਾ ਉਹ ਬੇਸ਼ੱਕ ਦਿੱਤਾ ਜਾਂਦਾ, ਪਰ ਉੱਥੇ ਹੀ ਹੁਣ ਵੱਡੇ ਘਰਾਣਿਆਂ ਦੇ ਸ਼ਹਿਜ਼ਾਦਿਆਂ ਨੂੰ ਜਿਹੜੇ ਲਗਜ਼ਰੀ ਗੱਡੀਆਂ ਦੇ ਵਿੱਚ ਘੁੰਮਦੇ ਨੇ, ਸ਼ੀਸ਼ੇ ਕਾਲੇ ਕਰਕੇ ਘੁੰਮਦੇ ਨੇ, ਉਹਨਾਂ ਨੂੰ ਖਾਸ ਤੌਰ ਤੇ ਚੇਤਾਵਨੀ ਦਿੱਤੀ ਗਈ ਹੈ।
ਇਹਦੀ ਜਿੰਨੇ ਵੀ ਕੋਈ ਮਤਲਬ ਬਿਨਾਂ ਨੰਬਰ ਤੋਂ, ਬਿਨਾਂ ਡਾਕੂਮੈਂਟਸ ਤੋਂ, ਤਿੰਨ ਚੜ੍ਹੇ ਹੋਏ, ਜਿਹੜੇ ਵੀ ਕੋਈ ਟ੍ਰੈਫਿਕ ਵਾਇਲੇਸ਼ਨਸ ਕਰ ਰਹੇ ਆ ਤੇ ਜਿਨ੍ਹਾਂ ਦਾ ਸਾਨੂੰ ਲੱਗਦਾ ਹੈ ਵੀ ਕਿਸੇ ਨਾ ਕਿਸੇ ਕ੍ਰਾਈਮ 'ਚ ਇਹਨਾਂ ਦਾ ਕੋਈ ਰੋਲ ਹੋ ਸਕਦਾ, ਮਿਲੇ ਹੋ ਸਕਦੇ ਆ, ਉਹ ਮਾੜੇ ਅਨਸਰਾਂ ਵਾਸਤੇ ਜਿਹੜੀ ਚੈਕਿੰਗ ਹੁੰਦੀ ਆ, ਉਹ ਮੈਸੇਜ ਦਿੰਦੀ ਹੈ ਵੀ ਇਹ ਇਹਨਾਂ ਵਾਸਤੇ ਸਾਡੀ ਜ਼ੀਰੋ ਟੋਲਰੈਂਸ ਹੈ। ਤੇ ਜਿਹੜੇ ਚੰਗੇ ਸ਼ਹਿਰੀ ਆ, ਉਹਨਾਂ ਵਾਸਤੇ ਕੌਨਫੀਡੈਂਸ ਬਿਲਡਿੰਗ ਇਹ ਹੁੰਦਾ ਹੈ, ਜੇ ਆਪਾਂ ਤੁਸੀਂ ਪੁਲਿਸ ਦੀ ਪ੍ਰੈਜ਼ੈਂਸ ਹੋਵੇ ਤੇ ਇਹਨਾਂ ਦੀ ਮਾੜੇ ਅਨਸਰਾਂ ਦੀ ਚੈਕਿੰਗ ਹੁੰਦੀ ਰਹੇ।
ਸਰ, ਇੱਕ ਬਾਰਡਰ ਏਰੀਆ ਵੱਡੀ ਚੁਣੌਤੀ ਹੈ ਜੀ ਪੁਲਿਸ ਵਾਸਤੇ, ਕਿਉਂਕਿ ਪਾਕਿਸਤਾਨ ਵੱਲੋਂ ਕਾਫੀ ਨਸ਼ਾ ਆਉਂਦਾ ਹੈ। ਕਿਵੇਂ ਸਰ ਕੰਟਰੋਲ ਕਰ ਰਹੇ ਹੋ ਜੀ?
ਸਾਡੀ ਬਾਰਡਰ ਏਰੀਆ ਦੇ ਵਿੱਚ ਸਾਡੀ ਸੈਕੰਡ ਲਾਈਨ ਆਫ ਡਿਫੈਂਸ ਦੀ ਕਾਫੀ ਅੱਛੀ ਨਾਕਾਬੰਦੀ ਹੈ ਤੇ ਉਹਦੇ ਵਿੱਚ ਅਸੀਂ BSF ਦੇ ਨਾਲ ਸਾਡੀ ਜੁਆਇੰਟ ਪੈਟਰੋਲਿੰਗ ਚੱਲਦੀ ਹੈ। ਪਿਛਲੇ ਸਮੇਂ 'ਚ ਜਿਹੜੇ ਤੁਸੀਂ ਬਾਰਡਰ ਤੋਂ ਸਾਡੇ ਵੱਲੋਂ ਰਿਕਵਰੀਜ਼ ਹੋਈਆਂ, ਸਾਡੇ ਕੁਝ ਸਾਡੇ ਆਪਣੇ ਆਪਰੇਸ਼ਨ ਸੀਗੇ, ਕੁਝ BSF ਦੇ ਨਾਲ ਸਾਡੇ ਜੁਆਇੰਟ ਆਪਰੇਸ਼ਨ ਸੀ। ਉਹ ਰਿਕਵਰੀਜ਼ ਤੁਹਾਡੇ ਸਾਹਮਣੇ ਹੀ ਹੈ ਵੀ ਬਹੁਤ ਵਧੀਆ ਰਿਕਵਰੀਜ਼ ਹੋਈਆਂ। ਇੱਥੋਂ ਪਤਾ ਲੱਗਦਾ ਵੀ ਸਾਡੀ ਉੱਥੇ ਪਕੜ ਪੂਰੀ ਅੱਛੀ ਹੈ।
ਸਰ, ਅਪਰੋਕਸ ਕਿੰਨੇ ਕਿਲੋਗ੍ਰਾਮ ਕਰ ਲਈ ਗਈ ਹੈ ਜੀ ਜਿਹੜੀ ਇਸ
ਹੁਣ ਤੱਕ ਸਾਡੀ ਕੋਈ 27 ਕਿਲੋ ਦੇ ਕਰੀਬ ਅਸੀਂ ਰਿਕਵਰੀ ਕਰ ਲਈ ਹੈ ਹੈਰੋਇਨ ਦੀ ਆ ਮਹੀਨੇ ਸਵਾ ਮਹੀਨੇ ਦੇ ਵਿੱਚ ਤੇ ਮਹੀਨਾ ਤੇ 5-6 ਦਿਨ ਐਕਸਟਰਾ ਮਹੀਨੇ ਤੋਂ।